ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਤੁਹਾਨੂੰ ਜਿਵੇਂ ਪਤਾ ਹੀ ਆ, ਆਪਣੀ ਵੀਡੀਓ ਹੁੰਦੀ ਆ ਇਟਲੀ ਦੇ ਪੇਪਰਾਂ ਬਾਰੇ, ਜਿਵੇਂ ਜਿਹਨੇ ਇਟਲੀ ਆਉਣਾ, ਇਟਲੀ ਇਮੀਗ੍ਰੇਸ਼ਨ ਬਾਰੇ ਆਪਾਂ ਜਾਣਕਾਰੀ ਦਿੰਦੇ ਹੁੰਦੇ ਆ। ਜਿਹਨੇ ਇਟਲੀ ਆਉਣਾ ਜਾਂ ਜਿਹੜੇ ਆ ਚੁੱਕੇ ਆ ਤੇ ਜਾਂ ਜਿਹੜੇ ਵੀਰ ਆਉਣ ਬਾਰੇ ਵੀਰ ਭੈਣ ਸੋਚ ਰਹੇ ਆ, ਤੇ ਬਾਕੀ ਜਿਹੜੇ ਇੱਥੇ ਆ ਚੁੱਕੇ ਆ ਤੇ ਉਹਨਾਂ ਨੂੰ ਵੀ ਇਸ ਹਿਸਾਬ ਨਾਲ ਉਹਨਾਂ ਨੇ ਆਪਦੇ ਪੇਪਰ ਬਣਾਉਣੇ ਆ, ਪੇਪਰ ਵਰਕ ਕਰਾਉਣਾ ਵਾ, ਉਹਨਾਂ ਬਾਰੇ ਜਾਣਕਾਰੀ ਹੁੰਦੀ ਆ। ਉਹਦੇ ਰਹਿੰਦੇ ਹੋਏ ਆਪਾਂ ਨੂੰ ਵੀਰਾਂ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਆ, ਜਿਹੜੇ ਇੱਥੇ ਆ ਚੁੱਕੇ ਆ ਜਾਂ ਜਿਹੜੇ ਆ ਰਹੇ ਆ, ਤੇ ਆਪਾਂ ਉਹਨਾਂ ਦੇ ਆਨਸਰ ਦਿੰਦੇ ਆ। ਨਾਲੇ ਜਿਹੜੀ ਜਾਣਕਾਰੀ ਵਾਲੇ ਹੁੰਦੇ ਆ, ਉਹ ਆਪਾਂ ਪੂਰੀ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਦੇ ਆ ਕਿ ਜਾਂ ਤਾਂ ਕਿ ਜਿਹੜੇ ਬਾਕੀ ਵੀਰ ਭੈਣ ਆ ਉਹਨਾਂ ਨੂੰ ਵੀ ਜਾਣਕਾਰੀ ਹੋ ਜੇ। ਤੇ ਬਾਕੀ ਹਾਂਜੀ, ਸਭ ਤੋਂ ਪਹਿਲਾਂ ਜਿਹੜੇ ਆਪਣੇ ਨਾਲ ਨਵੇਂ ਵੀਰ ਭੈਣ ਜੁੜਦੇ ਆ ਜਾਂ ਜੁੜ ਰਹੇ ਆ, ਉਹਨਾਂ ਦਾ ਜੀ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੀ ਆਪਣੀ ਵੀਡੀਓ ਸੁਣਦੇ ਆ। ਤੇ ਆਪਣੇ ਜ਼ਿਆਦਾ ਤਾਂ ਡੇਲੀ ਵੀਡੀਓ ਆਪਣੀ ਆਉਂਦੀ ਆ ਇਟਾਲੀਅਨ ਵੋਇਸ 'ਤੇ, ਤੇ ਉਹਦੇ 'ਤੇ ਆਪਾਂ ਨੂੰ ਪੂਰੀ ਖਬਰ ਆ ਜਿਹੜੀ ਡਿਟੇਲ ਨਾਲ, ਨਾਲ ਵਿਦ ਪ੍ਰੂਫ ਸਾਰਾ ਕੁਛ ਉਹਦੇ 'ਤੇ ਆਪਾਂ ਨੂੰ ਵੀਡੀਓ ਮਿਲ ਜੂਗੀ। ਜਿਹਨੇ ਵੇਖਣਾ, ਬਹੁਤ ਵੀਰ ਉੱਧਰ ਜੁੜੇ ਵੀ ਹੋਏ ਆ। ਤੇ ਚੱਲ ਜਿਨ੍ਹਾਂ ਨੂੰ ਨਹੀਂ ਪਤਾ ਇਸ ਚੈਨਲ 'ਤੇ ਜੁੜੇ ਆ, ਤੇ ਆਪਣਾ ਉਹ ਚੈਨਲ ਵੀ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਨੂੰ ਜਿਹੜੀ ਵੀ ਹੋਰ ਕੋਈ ਜ਼ਿਆਦਾ ਜਾਣਕਾਰੀ ਤੁਸੀਂ ਲੈਣੀ ਆ ਜਾਂ ਡੇਲੀ ਇਟਲੀ ਦੇ ਪੇਪਰ ਵਰਕ ਬਾਰੇ ਤੁਸੀਂ ਜਾਣਕਾਰੀ ਲੈਣੀ ਆ, ਤੇ ਉਸ ਚੈਨਲ 'ਤੇ ਤੁਸੀਂ ਜਾ ਕੇ ਉਹ ਵੀਡੀਓ ਦੇਖ ਲਿਆ ਕਰੋ। ਆਪਣੇ ਚੈਨਲ 'ਤੇ ਆਪਣੇ ਕੋਲ ਜਿੰਨਾ ਕੁ ਟਾਈਮ ਹੁੰਦਾ, ਆਪਾਂ ਮੇਨ ਮੇਨ ਜਾਣਕਾਰੀ ਤੁਹਾਨੂੰ ਦਿੰਦੇ ਹਾਂ। ਵੀ ਆਪਾਂ ਨੂੰ ਆਏਂ ਹੁੰਦਾ ਜੇ ਕੋਈ ਨਵੀਂ ਗੱਲ ਆ ਜਾਂ ਕੋਈ ਨਵੀਂ ਤਾਜ਼ੀ ਜਾਂ ਕੋਈ ਕਮੈਂਟਾਂ ਦੇ ਆਨਸਰ ਹੁੰਦੇ ਆ, ਤੇ ਉਹਦੇ 'ਤੇ ਵੀ ਆਪਾਂ ਵੀਡੀਓ ਬਣਾ ਕੇ ਵੀਡੀਓ ਬਣਾਉਂਦੇ ਹੁੰਦੇ ਹਾਂ ਵੀ ਚੱਲ ਜਾਂ ਜਿਹੜੇ ਨਵੇਂ ਵੀਰ ਭੈਣ ਆ ਉਹਨਾਂ ਨੂੰ ਪਤਾ ਲੱਗ ਜੇ, ਜਿਹੜੇ ਇਸ ਚੈਨਲ 'ਤੇ ਜਾਂ ਉਸ ਚੈਨਲ 'ਤੇ ਨਹੀਂ ਹੈਗੇ ਗੇ। ਤੇ ਤਾਂ ਕਰਕੇ ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਵੀਡੀਓ ਪਾਈ ਸੀਗੀ, 2-3 ਦਿਨ ਹੋ ਗਏ ਆ ਵੀਡੀਓ ਪਾਈ ਸੀ ਆਪਾਂ, ਕਿਉਂਕਿ ਹੁਣ ਤਾਂ ਬਹੁਤ ਚੈਨਲਾਂ 'ਤੇ ਉਹ ਵੀਡੀਓ ਚੱਲ ਰਹੀ ਆ ਵੀ ਜਿਹੜੇ 9 ਮਹੀਨੇ ਵਾਲੇ ਇੱਥੇ ਆ ਚੁੱਕੇ ਆ ਨਾ, ਉਹਨਾਂ ਦੇ ਪੇਪਰ ਜਿਵੇਂ ਹੁਣ 24 ਦਸੰਬਰ ਨੂੰ, ਮਤਲਬ ਇਹ ਗਜੇਤੇ 'ਚ, ਮਤਲਬ ਸਰਕਾਰੀ ਇੱਥੇ ਅਖਬਾਰ 'ਚ ਆਪਾਂ ਕਹਿ ਸਕਦੇ ਹਾਂ ਵੀ ਛਪ ਗਈ ਸੀ ਖਬਰ, ਤੇ ਜਿਹੜੇ 1 ਜਨਵਰੀ ਤੋਂ ਆਏ ਜਿਹੜਾ ਕੰਮ ਸਟਾਰਟ ਹੋ ਗਿਆ ਸੀਗਾ ਵੀ ਜਿਹੜੇ 9 ਮਹੀਨੇ ਵਾਲੇ ਵੀਰ ਇੱਥੇ ਆਏ ਹੋਏ ਆ, ਵੀਰ ਭੈਣ ਕੋਈ ਵੀ, ਵੀ ਉਹਨਾਂ ਕੋਲੇ ਪੇਪਰ ਹੈ ਨਹੀਂ ਤੇ ਵੀ ਉਹ ਆਪਣੇ ਪੇਪਰ ਆ ਜਿਹੜੇ ਚੇਂਜ ਕਰਵਾ ਸਕਦੇ ਆ। ਪਹਿਲਾਂ ਤਾਂ ਵੀ ਮਤਲਬ ਜਿਹੜੀ ਉਹਨਾਂ ਨੂੰ ਪਹਿਲਾਂ ਜਿਹੜੀ soggiorno stagionale ਨਾਲੋਂ lavoro stagionale ਨਾਲੋਂ ਜਿਹੜੀ 9 ਮਹੀਨੇ ਵਾਲੇ ਆਉਂਦੇ ਆ, ਉਹਨਾਂ ਵੀਰਾਂ ਨੂੰ ਮਿਲਦੀ ਆ, ਤੇ ਉਹਨੂੰ ਜਿਵੇਂ ਕਨਵਰਟ ਕਰਵਾਉਣਾ ਵਾ lavoro subordinato ਵਿੱਚ, ਤੇ ਉਹ ਵੀ ਮਤਲਬ ਕਰਵਾ ਸਕਦੇ ਆ। ਤੇ ਉਹਦੇ ਲਈ ਵੀ ਕੀ ਕੀ ਚਾਹੀਦਾ ਹੁੰਦਾ, ਵੈਸੇ ਤਾਂ ਆਪਾਂ ਆਪਣੇ ਸਾਰੇ ਦੋਵਾਂ ਚੈਨਲਾਂ 'ਤੇ ਪਾਏ ਆ, ਤੇ ਬਾਕੀ ਫੇਰ ਵੀ ਜਿਹੜੇ ਵੀਰ ਨਵੇਂ ਜੁੜਦੇ ਆ ਤੇ ਜਾਂ ਜਿਨ੍ਹਾਂ ਨੂੰ ਨਹੀਂ ਪਤਾ, ਹੁਣ ਵੀਰ ਨਵੇਂ ਇੱਥੇ ਆਏ ਆ ਤੇ ਉਹਨਾਂ ਨੂੰ ਇੱਥੋਂ ਦੇ ਪੇਪਰ ਵਰਕ ਬਾਰੇ ਇੰਨਾ ਨਹੀਂ ਪਤਾ ਗਾ, ਤੇ ਉਹ ਕਮੈਂਟ ਕਰਦੇ ਆ, ਤੇ ਉਹਨਾਂ ਦੇ ਆਪਾਂ ਕਮੈਂਟਾਂ ਦੇ ਅੱਗੇ ਜਾ ਕੇ ਤੁਹਾਨੂੰ ਆਨਸਰ ਦੇਵਾਂਗੇ ਵੀ।
ਕਿਵੇਂ ਕਿਵੇਂ ਕਰ ਸਕਦੇ। ਹੁਣ ਤਾਂ ਆਪਾਂ ਇਹ ਪੂਰੀ ਆਪਾਂ ਫੇਰ ਤੁਹਾਨੂੰ ਡਿਟੇਲ 'ਚ ਦੱਸਦੇ ਹਾਂ, ਤਾਂ ਕਿ ਜਿਹੜੇ ਨਵੇਂ ਵੀਰ ਆਏ ਆ ਉਹਨਾਂ ਨੂੰ ਪਤਾ ਲੱਗ ਜੇ, ਜਿਨ੍ਹਾਂ ਨੇ ਇਹ ਵੀ ਮਤਲਬ ਆਪਦੇ ਜਿਹੜੇ ਪੇਪਰ ਆ ਇਹ ਚੇਂਜ ਕਰਵਾਉਣੇ ਆ, ਕਨਵਰਟ ਕਰਵਾਉਣੇ ਆ, 9 ਮਹੀਨਿਆਂ ਤੋਂ ਆਪਾਂ ਸਾਲ ਵਾਲੇ ਪੇਪਰਾਂ ਦੇ ਵਿੱਚ ਕਰਵਾਉਣੇ ਆ, ਵੀ ਉਹਦੇ ਲਈ ਕੀ ਕੀ ਸ਼ਰਤਾਂ ਨੇ। ਜਿਵੇਂ ਵੀ ਹਾਂ ਇਹਨਾਂ ਨੇ ਮਤਲਬ 1 ਜਨਵਰੀ ਤੋਂ ਸਟਾਰਟ ਕਰਤਾ ਇਹ ਬਈ ਤੁਸੀਂ ਜਿਹੜੇ ਵੀਰ ਇੱਥੇ 9 ਮਹੀਨੇ ਵਾਲੇ ਆ ਹੈ ਨਾ, ਪੱਕੇ ਪੇਪਰ ਹੈ ਨਹੀਂ, ਜਿਨ੍ਹਾਂ ਕੋਲ ਸਾਲ ਵਾਲੀ soggiorno, ਮਤਲਬ soggiorno ਦੂਜੀ ਆ ਜਿਹੜੀ ਪਹਿਲਾਂ ਮਿਲੀ ਸੀ stagionale ਨਾਲੋਂ subordinato ਜਿਹੜੀ soggiorno ਲੈਣੀ ਆ, ਵੀ ਉਹ ਕੀ ਕਰਨ, ਉਹਨਾਂ ਲਈ ਕੀ ਸ਼ਰਤਾਂ ਵਾ। ਉਹਨਾਂ ਲਈ ਮਤਲਬ ਪਹਿਲਾਂ ਤਾਂ ਦੱਸਿਆ ਹੀ ਆ ਵੀ 3 ਮਹੀਨਿਆਂ ਦਾ ਉਹਨਾਂ ਕੋਲੇ paga busta ਹੋਣਾ ਜ਼ਰੂਰੀ ਆ। 3 ਮਹੀਨੇ ਮਤਲਬ ਘੱਟੋ ਘੱਟ ਉਹਨਾਂ ਨੇ 40 ਦਿਨ ਕੰਮ ਕੀਤਾ ਹੋਣਾ ਚਾਹੀਦਾ ਕਿਸੇ ਵੀ ਮਾਲਕ ਕੋਲੇ, ਉਹਦਾ ਜਿਹੜਾ contratto ਆ ਮਾਲਕ ਦਾ ਹੋਣਾ ਚਾਹੀਦਾ। ਮਤਲਬ ਉਹਨਾਂ ਕੋਲੇ paga busta, paga busta ਆਪਾਂ ਨੂੰ ਇੱਥੇ ਮਹੀਨੇ, ਆਪਾਂ ਚਲੋ ਨਵੇਂ ਵੀਰਾਂ ਨੂੰ ਦੱਸਦੇ ਹਾਂ ਜਿਨ੍ਹਾਂ ਨੂੰ ਨਹੀਂ ਵੀ ਪਤਾ, ਵੀ ਜਦੋਂ ਆਪਾਂ ਨੂੰ paga busta ਹੁੰਦਾ ਉਹ ਮਹੀਨੇ ਬਾਅਦ ਮਿਲਦਾ ਵਾ, ਵੀ ਕਿੰਨਾ ਆਪਾਂ ਨੂੰ ਮਾਲਕ ਇੱਥੇ ਤਨਖਾਹ ਦਿੰਦਾ, ਕਿੰਨੇ ਘੰਟੇ ਆਪਾਂ ਕੰਮ ਕੀਤਾ, ਸਾਰਾ ਕੁਛ ਉਹਦੇ 'ਤੇ ਹੁੰਦਾ ਵਾ। ਉਹ paga buste ਹੋਣੇ ਚਾਹੀਦੇ, ਉਹਦੇ ਵਿੱਚ ਆਪਣਾ ਕੰਮ 40 ਦਿਨ ਕੀਤਾ ਹੋਣਾ ਚਾਹੀਦਾ। ਬਾਕੀ ਜਿਹੜੇ ਘਰ ਦੇ ਪੇਪਰ ਆ, Alloggiativa, residenza ਵਗੈਰਾ, ਇਹ ਤਾਂ ਸਭ ਲੱਗਣੇ ਲੱਗਣੇ ਆ, ਮਾਲਕ ਦਾ contratto ਅਤੇ ਵੀ ਆਪਾਂ ਜਿੱਥੇ ਕੰਮ ਕਰਦੇ ਹਾਂ ਅਤੇ ਉਹ ਜੇ ਆਪਣੇ ਕੋਲ ਹੈਗਾ ਤਾਂ ਫਿਰ ਆਪਾਂ ਜਿਹੜੇ ਪੇਪਰ ਆ ਆਪਣੇ ਚੇਂਜ ਕਰਵਾ ਸਕਦੇ ਹਾਂ। ਇਹਦੇ ਵਿੱਚ ਕੋਈ ਸ਼ਰਤ ਨਹੀਂ, ਜਾਂ ਜੇ ਕੋਈ 2022 'ਚ ਆਇਆ ਵੀਰ, 23 'ਚ ਆਇਆ, 24 'ਚ ਆਇਆ, ਤਾਂ ਜਾਂ ਜਿਹੜੇ ਵੀਰ ਮਤਲਬ ਆਇਆਂ ਨੂੰ 3-4 ਮਹੀਨੇ ਹੋ ਚੁੱਕੇ ਆ ਅਤੇ ਉਹ ਵੀਰ ਮਤਲਬ ਆਉਂਦੇ ਹੀ ਕੰਮ 'ਤੇ ਲੱਗ ਗਏ ਆ ਅਤੇ ਉਹਨਾਂ ਕੋਲ 3-3 ਮਹੀਨਿਆਂ ਦੇ paga buste ਹੈਗੇ ਆ, ਉਹ ਵੀ ਉਹ ਪੇਪਰ ਚੇਂਜ ਕਰਵਾ ਸਕਦੇ ਆ। ਹੁਣ ਇਹਦੇ ਰਹਿੰਦੇ ਇੱਥੇ ਵੀਰਾਂ ਦੇ ਜਿਹੜੇ ਨਵੇਂ ਆਏ ਆ ਉਹ ਕਮੈਂਟ ਆਉਂਦੇ ਆ ਜੀ ਅਸੀਂ ਆਏ ਆ, ਹਜੇ ਸਾਡੀ ਕਿੱਟ ਨਹੀਂ ਜਮ੍ਹਾਂ ਹੋਈ, ਅਸੀਂ ਆਏ ਵੀ ਅਸੀਂ ਕਰਵਾ ਸਕਦੇ ਹਾਂ? ਨਹੀਂ ਜੀ, ਜੇ ਤੁਹਾਡੇ ਕੋਲੇ ਕਿੱਟ ਨਹੀਂ ਤੁਹਾਡੀ ਜਮ੍ਹਾਂ ਹੋਈ ਹਜੇ ਆਉਂਦਿਆਂ ਦੀ, ਕਿਉਂਕਿ ਪਤਾ ਹੀ ਆ ਪਿਛਲੇ ਦਿਨ ਛੁੱਟੀਆਂ ਆ ਗਈਆਂ ਸੀਗੀਆਂ, ਉਹਦੀ ਵਜ੍ਹਾ ਕਰਕੇ ਵੀ ਕੰਮ ਲੇਟ ਹੋ ਗਿਆ, ਜਿਹੜੇ ਵੀਰ ਆਏ ਸੀਗੇ ਉਦੋਂ ਪਹਿਲਾਂ ਆਪਦੀ ਕਿੱਟ ਜਿਹੜੀ ਆ ਪਰਫਾਤੂਰਾ ਆਪਦਾ ਨਹੀਂ ਕਰਵਾ ਸਕੇਗੇ। ਅਤੇ ਬਾਕੀ ਜੇ ਤੁਹਾਡੇ ਕੋਲੇ ਕਿੱਟ ਵੀ ਤੁਹਾਡੀ ਜਮ੍ਹਾਂ ਹੋਈ ਆ, ਤੁਹਾਡੇ ਕੋਲੇ ਰੈਗੂਲਰ ਕੰਮ ਨਹੀਂ ਗਾ, ਅਤੇ ਤੁਸੀਂ ਜਿਹੜਾ ਆਪਦਾ ਵੀ ਮਤਲਬ ਇਹ domanda ਤੁਸੀਂ ਨਹੀਂ ਕਰ ਸਕਦੇ। ਜਿਵੇਂ ਇਹਦੇ ਰਹਿੰਦੇ ਹੀ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਜੀ, ਮੈਂ ਇਟਲੀ ਆਇਆ ਸੀ ਅਤੇ ਆਉਂਦੇ ਹੀ ਮੇਰੀ ਕਿੱਟ ਵੀ ਜਮ੍ਹਾਂ ਕਰਵਾਤੀ ਸੀਗੀ ਮਾਲਕ ਨੇ, ਅਤੇ ਹੁਣ ਮੈਂ ਮਤਲਬ ਉਦੋਂ ਬਾਅਦ ਘੰਟਿਆਂ ਦੇ ਹਿਸਾਬ ਨਾਲ ਕੰਮ ਕਰਨ ਲੱਗ ਗਿਆ। ਪਹਿਲਾਂ ਮੈਂ ਅਲੀਵਿਆਂ ਦਾ ਕੰਮ ਕੀਤਾ 1.5-2 ਮਹੀਨੇ ਅਤੇ ਉਸ ਤੋਂ ਬਾਅਦ ਹੁਣ ਮੈਂ ਸੰਤਰਿਆਂ ਦਾ ਕੰਮ ਕਰਦਾ ਜੀ ਘੰਟਿਆਂ ਦੇ ਹਿਸਾਬ ਨਾਲ, ਕੀ ਮੈਂ ਇਹ domanda ਕਰ ਸਕਦਾ? ਨਹੀਂ ਵੀਰ ਜੀ, ਜੇ ਤੁਹਾਡੇ ਕੋਲੇ ਮਾਲਕ ਹੈ ਨਹੀਂ ਤੁਹਾਨੂੰ, ਜੇ ਹਾਂਜੀ ਤੁਸੀਂ ਉਸ ਕੰਮ ਕਰਦੇ ਆ ਜਿੱਥੇ ਸੰਤਰਿਆਂ ਦਾ ਕਰਦੇ ਆ ਜਾਂ ਫਰੂਟਾਂ ਦਾ ਕਰਦੇ ਆ ਜਾਂ ਕੋਈ ਵੀ ਖੇਤੀ ਦਾ ਕਰਦੇ ਆ, ਜੇ ਤਾਂ ਤੁਹਾਡੇ ਕੋਲੇ ਉੱਥੇ ਮਾਲਕ ਨੇ ਤੁਹਾਡਾ contratto ਕੀਤਾ ਵਾ, ਤੁਸੀਂ ਕੰਤਰਾਤੋ 'ਤੇ ਕੰਮ ਕਰਦੇ ਆ ਨਾ, ਫਿਰ ਤੁਸੀਂ ਜੇ ਇਹਦੇ ਲਈ ਇਹ ਸ਼ਰਤ ਆ ਵੀ ਤੁਹਾਡਾ 3 ਮਹੀਨੇ 40 ਦਿਨ ਕੰਮ ਕੀਤਾ ਹੋਣਾ ਚਾਹੀਦਾ, ਪਾਗੇ ਬੂਸਤੇ ਹੋਣੇ ਚਾਹੀਦੇ, ਤੁਹਾਡੇ ਕੋਲੇ ਮਤਲਬ ਘਰ ਦੇ ਪੇਪਰ ਜਿੱਥੇ ਤੁਸੀਂ ਰਹਿੰਦੇ ਆ, ਲੋਜੋ ਦੀਵਾ ਵਗੈਰਾ ਉਹ ਹੈਗੇ ਆ, ਫਿਰ ਉਹ ਤੁਸੀਂ ਲਾ ਕੇ ਤੁਸੀਂ ਆਪਦਾ ਪੇਪਰ ਚੇਂਜ ਕਰਵਾ ਸਕਦੇ ਆ। ਜੇ ਉਹ ਹੈ ਨਹੀਂ ਗਾ, ਆਮ ਤਾਂ ਆਪਾਂ ਨੂੰ ਜਿੱਥੋਂ ਤੱਕ ਜਾਣਕਾਰੀ ਆ, ਜਿਹੜੇ ਖੇਤੀਬਾੜੀ ਦੇ ਮਤਲਬ ਇਹ ਸੀਜ਼ਨਲ ਕੰਮ ਕਰਦੇ ਆ ਜਿਹੜੇ, ਅਤੇ ਉਹ ਕੰਤਰਾਤੋ ਮਾਲਕ ਨਹੀਂ ਕਰਦੇ, ਜਿਹੜੇ ਘੰਟਿਆਂ ਦੇ ਹਿਸਾਬ ਨਾਲ ਕਰਦੇ ਆ, ਅਤੇ ਵੀ ਫਿਰ ਤੁਸੀਂ ਇਹ ਦਮਾਂਦਾ ਨਹੀਂ ਕਰ ਸਕਦੇ ਗੇ। ਅਤੇ ਬਾਕੀ ਚਲੋ ਠੀਕ ਆ, ਇਹ ਵੀ ਆਪਾਂ ਹੁਣ ਕਹਿ ਦਿੰਦੇ ਹਾਂ ਵੀ ਵੀਰ ਆਉਂਦੇ ਪਹਿਲਾਂ ਤਾਂ ਚਲੋ ਆਪਾਂ ਇੱਦਾਂ ਹੀ ਕਹਿੰਦੇ ਹੁੰਦੇ ਹਾਂ ਵੀ ਜਦੋਂ ਤੁਸੀਂ ਆਏ ਆ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਪੇਪਰ ਸਿੱਧੇ ਕਰਵਾਓ ਅਤੇ ਕੰਮ ਦਾ ਵੀ ਬਾਅਦ 'ਚ ਸੋਚੋ। ਜੇ ਤੁਹਾਨੂੰ ਕੋਈ ਮਾਲਕ ਮਿਲਦਾ, ਪੈਸੇ ਭਲੇ ਘੱਟ ਹੀ ਦਿੰਦਾ ਵਾ ਅਤੇ ਉਹ ਤੁਹਾਡਾ ਕੰਤਰਾਤੋ ਕਰਦਾ, ਅਤੇ ਉੱਥੇ ਹੀ ਤੁਸੀਂ ਕੰਮ ਕਰੋ ਤਾਂ ਕਿ ਜਿਹੜੇ ਤੁਹਾਡੇ ਪੇਪਰ ਆ ਉਹ ਬਣ ਜਾਣ। ਅਤੇ ਦੂਜੀ ਗੱਲ, ਚਲੋ ਆਪਾਂ ਨੂੰ ਇਹ ਵੀ ਪਤਾ ਵੀ ਜਦੋਂ ਆਪਾਂ ਇੰਡੀਆ ਤੋਂ ਆਉਂਦੇ ਹਾਂ ਪੈਸੇ ਲਾ ਕੇ, ਆਪਣੀਆਂ ਬਹੁਤ ਮਜਬੂਰੀਆਂ ਹੁੰਦੀਆਂ ਪਿੱਛੇ ਵੀ, ਇੱਥੇ ਵੀ ਆਪਦਾ ਖਰਚਾ ਵੇਖਣਾ ਹੁੰਦਾ। ਫਿਰ ਵੀਰਾਂ ਨੂੰ ਜਿਵੇਂ ਵੀ ਕੰਮ ਮਿਲਦਾ ਵਾ ਹੈ ਨਾ, ਜਿਸ ਤਰ੍ਹਾਂ ਦਾ ਵੀ, ਭਲੇ ਘੰਟਿਆਂ ਦੇ ਹਿਸਾਬ ਨਾਲ ਮਿਲਦਾ, ਪੈਸੇ ਘੱਟ ਮਿਲਦੇ ਆ ਜਾਂ ਕਿਵੇਂ ਆ, ਅਤੇ ਉਹ ਵੀ ਫਿਰ ਵੀਰ ਵਿਚਾਰੇ ਉੱਥੇ ਲੱਗ ਜਾਂਦੇ ਆ ਹੈ ਨਾ, ਵੀ ਜਦੋਂ ਮਾਲਕ ਦਾ ਨਹੀਂ ਕੰਮ ਮਿਲਦਾ, ਹਜੇ ਕਿੱਟਾਂ ਕੁੱਟਾਂ ਨਹੀਂ ਜਮ੍ਹਾਂ ਹੋਈਆਂ ਹੁੰਦੀਆਂ ਗੀਆਂ। ਅਤੇ ਇਹਦੇ ਹੁਣ ਵੀ ਚਲੋ ਜੇ ਤੁਸੀਂ ਉੱਥੇ ਕੰਮ ਕਰਦੇ ਆ ਹੈ ਨਾ, ਚਲੋ ਇਹ ਵੀ ਵਧੀਆ ਗੱਲ ਆ ਆਪਦਾ, ਚਲੋ ਤੁਹਾਡੇ ਕੋਲ ਚਾਰ ਪੈਸੇ ਆ, ਪਹਿਲਾਂ 2 ਮਹੀਨੇ ਕੰਮ ਕੀਤਾ, ਹੁਣ ਕਰ ਰਹੇ ਆ। ਅਤੇ ਇਹਦੇ ਵਿੱਚ ਹੁਣ ਤੁਸੀਂ ਆਪਦਾ ਚਲੋ ਸੀਜ਼ਨ ਹੈਗਾ ਹੁਣ ਫਰੂਟਾਂ ਦਾ, ਉਹ ਤੁਸੀਂ ਲਾ ਕੇ ਉਸ ਤੋਂ ਬਾਅਦ ਜੇ ਤੁਹਾਨੂੰ ਕੋਈ ਕੰਮ ਤੁਸੀਂ ਇੱਦਾਂ ਦਾ ਲੱਭੋ ਜਿਹੜਾ ਕਿ ਮਾਲਕ ਦੇ ਤੁਸੀਂ ਕੰਮ ਕਰੋ, ਮਾਲਕ ਤੁਹਾਡਾ ਉਹ ਪੇਪਰ ਬਣਵਾ ਕੇ ਮਤਲਬ ਤੁਹਾਡੇ ਪੇਪਰ ਆ ਜਿਹੜੇ ਅੱਗੇ ਬਣਵਾ ਦੇਵੇ, ਤੁਹਾਨੂੰ ਪਾਗੇ ਬੂਸ ਦੇ ਨਾਲ ਦੀ ਨਾਲ ਦੇਵੇ, ਕਿਉਂਕਿ ਇਹ ਤਾਂ ਹੁਣ ਓਪਨ ਆ, ਇਹਦੇ ਵਿੱਚ ਹੁਣ ਕੋਈ ਕੋਟਾ ਨਹੀਂ ਗਾ। ਵੀ ਅੱਗੇ ਇਹਦੇ ਵਿੱਚ ਹੁੰਦਾ ਸੀਗਾ ਵੀ ਕੋਟਾ ਹੁੰਦਾ ਸੀਗਾ ਵੀ ਇੰਨੇ ਪੇਪਰ ਹੀ ਚੇਂਜ ਹੋਣੇ ਆ, ਅਤੇ ਵੀਰ ਵਿਚਾਰੇ ਬਹੁਤ ਜਾਂਦੀ ਰਹਿ ਜਾਂਦੇ ਸੀਗੇ ਕਰਵਾਉਣ, ਜਿੰਨਾ ਕੁ ਭਰਦੇ ਹੁੰਦੇ ਸੀਗੇ ਅਤੇ ਉਨਾ ਕੁ ਕੋਟਾ ਹੁੰਦਾ ਸੀ, ਉਨੇ ਕੁ ਪੇਪਰ ਮਤਲਬ ਨਿਕਲ ਜਾਂਦੇ ਸੀਗੇ, ਅਤੇ ਬਾਕੀ ਫਿਰ ਜਿਹੜੇ ਵੀਰ ਬੈਠੇ ਦੇ ਬੈਠੇ ਰਹਿ ਜਾਂਦੇ ਸੀ, ਕਈ ਕਈ ਸਾਲ ਲੱਗ ਜਾਂਦੇ ਸੀ, ਫਿਰ ਛੇਤੀ ਇਹ ਫੇਰ ਨਹੀਂ ਖੋਲ੍ਹਦੇ ਸੀਗੇ। ਤਾਂ ਕਰਕੇ ਵੀ ਸੈਨਾਤੋਰੀਏ ਫਿਰ ਜਲਦੀ ਨਹੀਂ ਖੋਲ੍ਹਦੇ ਸੀਗੇ ਅਤੇ ਤਾਂ ਫਿਰ ਜਿਹੜੇ ਵੀਰ ਵਿਚਾਰੇ ਫਿਰ ਰਹਿ ਜਾਂਦੇ ਸੀ। ਹੁਣ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇਹ ਹੁਣ ਓਪਨ ਆ। ਤੁਸੀਂ ਇਹ ਕੰਮ ਜਦੋਂ ਤੁਹਾਡਾ ਹੋ ਗਿਆ ਜਾਂ ਤੁਹਾਨੂੰ ਇਹਦੇ ਰਹਿੰਦੇ ਹੋਰ ਕੰਮ ਮਾਲਕ ਦੇ ਮਿਲਦਾ ਵਾ, ਤੁਸੀਂ ਉਹ ਮਾਲਕ ਦੇ ਕੰਮ ਕਰੋ ਲਗਾਤਾਰ, ਤਾਂ ਜਿਹੜਾ ਤੁਹਾਡਾ ਕੰਤਰਾਤੋ ਕਰੇ, ਤੁਹਾਡਾ ਕੰਤਰਾਤੋ ਤੋਂ ਬਾਅਦ ਹੀ ਆ ਜਿਹੜਾ ਤੁਹਾਨੂੰ ਪਾਗੇ ਬੂਸਤੇ ਮਿਲੇ, ਉਦੋਂ ਬਾਅਦ ਹੀ ਤੁਹਾਡੇ ਜਿਹੜੇ ਪੇਪਰ ਆ ਇਹ ਚੇਂਜ ਹੋਣੇ ਆ ਤੁਹਾਡੇ, ਮਤਲਬ ਜਿਹੜੇ 9 ਮਹੀਨਿਆਂ ਤੋਂ ਆਪਾਂ ਸਾਲ ਵਾਲੇ ਕਹਿ ਸਕਦੇ ਹਾਂ ਕਨਵਰਟ ਕਰਵਾਉਣੇ, ਉਹਦੇ 'ਚ ਤੁਸੀਂ ਕਰਵਾ ਸਕਦੇ। ਇਹ ਦਮਾਂਦਾ ਤੁਸੀਂ ਕਿਤੇ ਵੀ ਕਦੋਂ ਵੀ ਕਰ ਸਕਦੇ ਆ। ਹਾਂਜੀ, ਇਹ ਦਮਾਂਦਾ ਜਿਹੜਾ ਤੁਸੀਂ ਮਤਲਬ ਜਿਹੜੇ ਵੀਰਾਂ ਕੋਲੇ ਸਾਰਾ ਕੁਛ ਹੈਗਾ ਵਾ, ਕੰਮ ਕੀਤਾ ਉਹਨਾਂ ਨੇ 40 ਦਿਨ, ਉਹਨਾਂ ਕੋਲੇ ਪਾਗੇ ਬੂਸਤੇ ਹੈਗੇ ਆ, ਮਾਲਕ ਹੈਗਾ ਵਾ, ਜਾਂ ਫਿਰ ਵੀ ਸਾਰਾ ਕੁਛ ਘਰ ਦੇ ਪੇਪਰ ਵਰਕ ਜਿਹੜਾ ਵੀ ਲੱਗਣਾ ਹੈਗਾ ਵਾ, ਉਹ ਮਤਲਬ ਸਰਕਾਰੀ ਵੈਬਸਾਈਟ 'ਤੇ ਫਾਰਮ ਹੈਗਾ ਵਾ, ਉੱਥੇ ਜਾ ਕੇ ਤੁਸੀਂ ਆਪਣੀ ਸਪੈਡ ID ਨਾਲ ਉਹ ਫਾਰਮ ਭਰ ਸਕਦੇ ਆ। ਉਹ ਜਿਹੜਾ ਫਾਰਮ ਮਦੋਲੋ BB ਹੁੰਦਾ, ਉਹ ਭਰ ਕੇ ਤੁਸੀਂ ਆਪਦੇ ਜਿਹੜੇ ਪੇਪਰ ਆ ਉਹ ਤੁਸੀਂ ਚੇਂਜ ਕਰਵਾ ਸਕਦੇ ਆ। ਹਾਂਜੀ, ਇਹ ਹੁਣ ਕਈ ਵੀਰਾਂ ਦੇ ਇਹ ਵੀ ਕਮੈਂਟ ਆ ਰਹੇ ਆ ਵੀ ਅਸੀਂ ਇੱਥੇ ਆ ਗਏ, ਮਾਲਕ ਮਤਲਬ ਨੇ ਸਾਡੀ ਕਿੱਟ ਨਹੀਂ ਜਮ੍ਹਾਂ ਕਰਵਾਈ, ਹੁਣ ਅਸੀਂ ਕੀ ਕਰੀਏ? ਹਾਂਜੀ, ਇਹ ਬਹੁਤ ਹੀ ਜ਼ਿਆਦਾ ਵੀਰਾਂ ਦੀ ਪ੍ਰੋਬਲਮ ਆ ਰਹੀ ਆ ਵੀ ਮਾਲਕ ਜਿਹੜੇ ਆ ਕਿੱਟ ਨਹੀਂ ਜਮ੍ਹਾਂ ਕਰਵਾਉਂਦੇ ਜਾਂ ਮਾਲਕ ਮੁੱਕਰ ਗਏ ਆ ਜਾਂ ਕਿਵੇਂ ਆ। ਇਹਦੇ ਵਿੱਚ ਵੀ ਜੀ ਆਪਾਂ ਤੁਹਾਨੂੰ ਇਹੀ ਸਲਾਹ ਦਿੰਦੇ ਹਾਂ ਵੀ ਤੁਸੀਂ ਵਧੀਆ ਕੋਈ ਵੀ ਮਤਲਬ ਵਕੀਲ ਕਰੋ, ਹੈ ਨਾ। ਚਲੋ ਜਿੱਥੇ ਆਪਾਂ ਅੱਗੇ ਪੈਸੇ ਲਾਏ ਆ, ਹੁਣ ਥੋੜ੍ਹੇ ਜਿਹੇ ਹੋਰ ਲਾ ਲਓ, ਕਿਉਂਕਿ ਵਕੀਲ ਆਪਣੀ ਫੀਸ ਲਊਗਾ ਅਤੇ ਉਹ ਆਪਾਂ ਨੂੰ ਸਹੀ ਰਾਏ ਦਊਗਾ। ਜੇ ਹੁਣ ਤੁਸੀਂ ਇੱਥੇ ਨਵੇਂ ਆ, ਤੁਹਾਨੂੰ ਨਹੀਂ ਪਤਾ ਗਾ ਇੱਥੋਂ ਦੇ ਰੂਲਾਂ ਬਾਰੇ, ਵਕੀਲਾਂ ਬਾਰੇ, ਕਿਉਂਕਿ ਬੋਲੀ ਵੀ ਨਹੀਂ ਆਉਂਦੀ। ਆਪਾਂ ਹਰੇਕ ਵੀਡੀਓ 'ਚ ਦੱਸਦੇ ਹੁੰਦੇ ਹਾਂ ਤੁਹਾਨੂੰ ਵੀ ਤੁਸੀਂ ਕੋਈ ਬੋਲੀ ਵਾਲਾ ਇੱਥੇ ਆਪਣੇ ਰਹਿੰਦੇ ਆ ਜਾਂ ਪਾਕਿਸਤਾਨੀ ਵੀਰ ਜਾਂ ਪੰਜਾਬੀ, ਤੁਹਾਨੂੰ ਪਤਾ ਆਪਾਂ ਇੱਕ ਦੂਜੇ ਦੀ ਹੈਲਪ ਕਰਨ ਲਈ ਤਿਆਰ ਹੀ ਰਹਿੰਦੇ ਹਾਂ। ਅਤੇ ਜਿਹੜਾ ਵੀ ਤੁਹਾਡੇ ਕੋਈ ਨੇੜੇ ਤੇੜੇ ਆ, ਉਹ ਤੋਂ ਪੰਜਾਬੀ ਤੋਂ ਕੋਈ ਸਲਾਹ ਲੈ ਕੇ ਵੀ ਸਾਨੂੰ ਵਧੀਆ ਵਕੀਲ ਦੀ ਰਾਏ ਦੱਸੋ ਜਾਂ ਉਹਨਾਂ ਤੋਂ ਹੀ ਪੁੱਛੋ ਵੀ ਅਸੀਂ ਇੱਦਾਂ ਹੁਣ ਕੀ ਕਰ ਸਕਦੇ ਹਾਂ, ਅਤੇ ਉਹ ਕੋਈ ਨਾ ਕੋਈ ਤੁਹਾਡਾ ਹੱਲ ਨਿਕਲ ਆਊਗਾ। ਵਕੀਲ ਦੇ ਤੁਸੀਂ ਜਾਓਗੇ ਤਾਂ 80% ਵਕੀਲ ਆ ਜਿਹੜਾ ਤੁਹਾਡਾ ਕੋਈ ਹੱਲ ਕੱਢ ਦੂਗਾ। ਜੇ ਨਾ ਹੋਇਆ ਵੀ ਉਹ ਵਕੀਲ ਨੇ ਤੁਹਾਨੂੰ ਸਹੀ ਰਾਏ ਦੇਣੀ ਆ ਵੀ ਜਾਂ ਏਜੰਟ ਵਾਂਗੂ ਜਾਂ ਵੀ ਮਤਲਬ ਕੋਈ ਹੋਰ ਆ, ਜਿਵੇਂ ਆਪਾਂ ਨੂੰ ਕੋਈ ਸੱਦਦਾ ਵਾ, ਲਾਰੇ ਨਹੀਂ ਲਾਉਣੇ। ਜੇ ਤਾਂ ਤੁਹਾਡਾ ਕੰਮ ਬਣਦਾ ਹੋਇਆ ਤਾਂ ਉਹਨੇ ਤੁਹਾਨੂੰ ਉਹ ਸਹੀ ਰਾਏ ਦੇਣੀ ਆ, ਜੇ ਨਹੀਂ ਬਣਦਾ ਗਾ ਅਤੇ ਉਹ ਉਹਨੇ ਫਿਰ ਉਸ ਹਿਸਾਬ ਨਾਲ ਤੁਹਾਨੂੰ ਦੱਸ ਦੇਣਾ। ਬਾਕੀ ਹਾਂਜੀ, ਆਪਾਂ ਦੂਜੇ ਚੈਨਲ 'ਤੇ ਵੀ ਵੀਡੀਓ ਪਾਈ ਸੀ ਰਾਤ ਇਟਾਲੀਅਨ ਵੋਇਸ 'ਤੇ, ਬਈ ਉਹ ਆਪਾਂ ਲਾਈਵ ਦਿਖਾਇਆ ਵੀ ਆ ਵੀਰਾਂ ਦਾ, ਜਿਹੜੇ ਵੀਰ ਜਾ ਕੇ ਆਏ ਆ ਪਰਫਾਤੂਰੇ। ਮਤਲਬ ਜਿਵੇਂ ਹੁਣ ਛੁੱਟੀਆਂ ਖਤਮ ਹੋ ਗਈਆਂ ਅਤੇ ਹੁਣ ਮਾਲਕ ਵੀ ਮਤਲਬ ਹੁਣ ਮਾਲਕਾਂ ਨੂੰ ਇੱਥੋਂ ਆਉਂਦਿਆਂ ਨੂੰ ਨਹੀਂ ਇੰਨਾ ਹੁੰਦਾ ਗਾ ਵੀ ਪੈਸੇ ਲੈ ਕੇ ਬਸ ਉਹਨਾਂ ਦਾ ਐਂ ਹੁੰਦਾ ਵੀ ਚੱਲ ਕੋਈ ਨਾ ਹੌਲੀ ਹੌਲੀ ਉਹ ਕਰਵਾ ਲਾਂਗੇ ਪੇਪਰ, ਇੱਦਾਂ ਤਰੀਕਾਂ ਲੈ ਲਾਂਗੇ, ਡੇਟਾਂ। ਅਤੇ ਪਰ ਨਹੀਂ, ਤੁਸੀਂ ਥੋੜ੍ਹੀ ਜਿਹੀ ਆਪ ਹਿੰਮਤ ਕਰਿਆ ਕਰੋ। ਜਿਵੇਂ ਕਿ ਅਸੀਂ ਕੱਲ੍ਹ ਹੀ ਹਾਂਜੀ ਭੇਜਿਆ ਸੀ ਵੀਰਾਂ ਨੂੰ, ਪੂਰੀ ਲਾਈਵ ਉਹਨਾਂ ਦੀ ਗੱਲਬਾਤ ਆਪਣੇ ਦੂਸਰੇ ਚੈਨਲ 'ਤੇ ਹੈਗੀ ਆ, ਤੁਸੀਂ ਸੁਣ ਸਕਦੇ ਆ। ਅਤੇ ਵੀ ਉਹ ਖੁਦ ਆਪ ਹੀ ਚਲੇ ਗਏ ਉੱਥੇ ਜਾ ਕੇ ਅਤੇ ਵੀ ਉਹਨਾਂ ਨੇ ਆਖਿਆ ਵੀ ਸਾਨੂੰ ਮਤਲਬ ਡੇਟ ਚਾਹੀਦੀ ਆ ਅਤੇ ਵੀ ਅਸੀਂ ਆਪਦੇ ਉਸ ਦਿਨ ਮਾਲਕ ਨੂੰ ਨਾਲ ਲੈ ਕੇ ਵੀ ਮਾਲਕ ਸਾਈਨ ਕਰ ਜੂਗਾ ਅਤੇ ਵੀ ਸਾਨੂੰ ਉਦੋਂ ਬਾਅਦ ਵੀ ਪੇਪਰ ਵਰਕ ਜਿਹੜਾ ਚੱਲਣਾ ਵਾ ਚੱਲ ਕੇ ਅੱਗੇ, ਬਾਕੀ ਸਾਨੂੰ ਜਿਹੜਾ ਕਾਰਡ ਆ ਕੋਰਟ ਫਸਕਾਲੇ ਜਾਨੀ ਟੈਕਸ ਵਾਲਾ ਕਾਰਡ ਮਿਲ ਜੂਗਾ। ਉਸ ਤੋਂ ਬਾਅਦ ਵੀਰ ਕੰਮ ਕਰਨ ਵਾਲੇ ਹੋਣਗੇ। ਅਤੇ ਉਹ ਗਏ ਸੀਗੇ ਉੱਥੇ ਅਤੇ ਪਹਿਲਾਂ ਤਾਂ ਚਲੋ ਨਹੀਂ ਸੁਣੀ ਗਈ, ਫਿਰ ਉਹਨਾਂ ਨੇ ਦੱਸਿਆ ਜਿਸ ਹਿਸਾਬ ਨਾਲ ਪੂਰਾ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਆ। ਅਤੇ ਵੀ ਉਦੋਂ ਬਾਅਦ ਚਲੋ ਉਹਨਾਂ ਨੂੰ ਅੰਦਰ ਵਾੜ ਲਿਆ ਅਤੇ ਵਧੀਆ ਡੇਟ ਮਿਲ ਗਈ ਉਹਨਾਂ ਨੂੰ। ਅਤੇ ਵੀ ਤੁਸੀਂ ਤਾਂ ਥੋੜ੍ਹੀ ਜਿਹੀ ਹਿੰਮਤ ਆਪ ਵੀ ਕਰ ਲਿਆ ਕਰੋ, ਜੇ ਮਾਲਕ ਨਹੀਂ ਜਾਂਦਾ ਗਾ, ਤੁਸੀਂ ਆਪ ਪਰਫਾਤੂਰੇ ਜਾ ਕੇ ਉੱਥੇ ਉਹਨਾਂ ਨੂੰ ਕਹੋ ਵੀ ਸਾਨੂੰ ਆਇਆਂ ਨੂੰ 3-3 ਮਹੀਨੇ ਹੋ ਗਏ, 2-2 ਮਹੀਨੇ ਹੋ ਗਏ, ਵੀ ਸਾਨੂੰ ਡੇਟ ਚਾਹੀਦੀ ਆ, ਵੀ ਅਸੀਂ ਉਸ ਦਿਨ ਆਪਦੇ ਮਾਲਕ ਨੂੰ ਨਾਲ ਲੈ ਕੇ ਅਤੇ ਫਿਰ ਆਵਾਂਗੇ ਅਤੇ ਤੁਹਾਨੂੰ 70%, 80% ਤੁਹਾਨੂੰ ਮਤਲਬ ਉਹ ਡੇਟ ਦੇ ਦੇਣਗੇ ਅਤੇ ਉਸ ਦਿਨ ਤੁਸੀਂ ਆਪਦੇ ਮਾਲਕ ਨੂੰ ਬੁਲਾ ਕੇ ਅਤੇ ਉੱਥੇ ਆਪਦਾ ਤੁਸੀਂ ਆਪਦੇ ਪੇਪਰ ਵਰਕ ਆ ਜਿਹੜਾ ਕੰਮ ਕਰਵਾ ਸਕਦੇ ਆ ਅਤੇ ਤੁਸੀਂ ਇਸ ਨਾਲ ਕੰਮ ਕਰਦੇ ਬਣ ਜਾਓਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਪੇਪਰਾਂ ਤੋਂ ਬਿਨਾਂ ਇੱਥੇ ਕੋਈ ਵੀ ਨਹੀਂ ਪੁੱਛਦਾ। ਜਿਹਦੇ ਵੀ ਕੋਲੇ ਕੰਮ ਦਾ ਹੁਣ ਸਾਰੇ ਇਹੀ ਕਹਿੰਦੇ ਆ ਪੇਪਰ ਹੈਗੇ ਆ, ਕਿਉਂਕਿ ਇੱਥੋਂ ਦੇ ਵੀ ਮਾਲਕ ਜਿਹੜੇ ਬਹੁਤ ਡਰੇ ਹੋਏ ਆ ਨਾ, ਕੱਚੇ ਬੰਦਿਆਂ ਨੂੰ ਜੇ ਰੱਖਦੇ ਉਹਨਾਂ ਨੂੰ ਜੁਰਮਾਨਾ ਬਹੁਤ ਆਉਂਦਾ ਵਾ, ਅਤੇ ਤਾਂ ਕਰਕੇ ਫਿਰ ਉਹ ਵੀ ਪੇਪਰਾਂ ਵਾਲਾ ਬੰਦਾ ਭਾਲਦਾ। ਬਾਕੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਜੇ ਤੁਹਾਡੇ ਪੇਪਰ ਬਣ ਗਏ, ਇੱਥੇ ਕੰਮ ਬਹੁਤ ਆ ਇਟਲੀ 'ਚ। ਇਟਲੀ 'ਚ ਕੰਮ ਹੈਗੇ। ਹੁਣ ਕਈ ਵੀਰ ਵਿਚਾਰੇ ਕਹਿ ਦਿੰਦੇ ਆ ਹੈ ਨਾ ਵੀ ਨਹੀਂ ਹੈਗੇ, ਵੀ ਅਸੀਂ ਬੈਠੇ ਹਾਂ। ਹੁਣ ਵੀਰੇ ਜਿਨ੍ਹਾਂ ਕੋਲੇ ਪੇਪਰ ਹੈ ਨਹੀਂ ਗੇ ਹੈ ਨਾ, ਜਾਂ ਜਿਨ੍ਹਾਂ ਪੇਪਰਾਂ ਤੋਂ ਬਿਨਾਂ ਤਾਂ ਅਸੀਂ ਵੀ ਬਹੁਤ ਵੇਖਿਆ ਇੱਥੇ ਬੈਠੇ ਆ, ਪਰ ਜਿਨ੍ਹਾਂ ਦੇ ਪੇਪਰ ਹੈਗੇ ਆ, ਪੇਪਰ ਬਣੇ ਹੋਏ ਆ ਜਾਂ ਮਿਲਿਆ, ਜਾਂ ਜਿਨ੍ਹਾਂ ਨੂੰ ਕੋਰਟ ਫਿਸਕਾਲੇ, ਜਿਹਨੂੰ ਆਪਾਂ ਮਤਲਬ ਟੈਕਸ ਕਾਰਡ ਕਹਿ ਦਿੰਦੇ ਹਾਂ, ਉਹ ਜਿਨ੍ਹਾਂ ਕੋਲ ਹੈਗਾ ਵਾ ਉਹਨਾਂ ਨੂੰ ਕੰਮ, ਮੇਨ ਗੱਲ ਤਾਂ ਉਹੀ ਮਾਲਕਾਂ ਨੂੰ ਚਾਹੀਦਾ ਹੁੰਦਾ ਜਿਨ੍ਹਾਂ ਨੇ ਮਤਲਬ ਇੱਥੇ ਕੰਮ 'ਤੇ ਰੱਖਣਾ। ਕੋਈ ਰੈਸਟੋਰੈਂਟ ਵਾਲੇ ਆ ਜਾਂ ਕੋਈ ਹੋਰ ਪੱਕੇ ਕੰਮ ਵਾਲੇ ਆ, ਉਹ ਭਾਲਦੇ ਆ ਉਹ, ਕਿਉਂਕਿ ਉਹਨਾਂ ਨੇ ਉੱਥੇ ਟੈਕਸ ਕਰਨਾ ਕਰਕੇ ਅਤੇ ਬਈ ਮਤਲਬ ਰੈਗੂਲਰ ਜਿਹੜਾ ਬੰਦੇ ਦਾ ਚਲਾਉਣਾ ਹੁੰਦਾ ਵਾ। ਅਤੇ ਚਲੋ soggiorno ਤਾਂ ਆਪਾਂ ਨੂੰ ਬਾਅਦ 'ਚ ਮਿਲ ਜਾਂਦੀ ਫਿੰਗਰਾਂ ਤੋਂ ਬਾਅਦ, ਅਤੇ ਉਹ ਰੱਖ ਲੈਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਪੇਪਰ ਜਿਹੜੇ ਹੋਣੇ ਆ ਕੰਮ ਲਈ, ਪੇਪਰ ਆ ਜਿਹੜੇ ਜ਼ਰੂਰੀ ਆ। ਹੁਣ ਜਿਹੜੇ ਵੀਰ ਕਈ ਐਂਟਰੀ 'ਤੇ ਆਏ ਆ ਜਾਂ ਜਿਹੜੇ ਵੀਰ ਕੱਚੇ ਆ, ਇੱਥੇ ਆ ਕੇ ਮਾਲਕ ਮੁੱਕਰ ਗਿਆ, ਕੱਚੇ ਹੋ ਗਏ, ਅਤੇ ਉਹਨਾਂ ਨੂੰ ਆਪਾਂ ਦੱਸਿਆ ਵੀ ਤੁਸੀਂ ਜਾਂ ਤਾਂ ਕੋਈ ਵਕੀਲ ਦੀ ਸਲਾਹ ਲੈ ਲਓ ਅਤੇ ਜਾਂ ਕੋਈ ਜਿਵੇਂ ਆਸੇ ਪਾਸੇ, ਜਿਵੇਂ ਕਈ ਵੀਰ ਹੁਣ ਇੱਥੋਂ ਫਰਾਂਸ, ਜਰਮਨ ਜਾਂ ਪੈਰਿਸ ਵਗੈਰਾ ਜੇ ਮਤਲਬ ਜਾਂ ਚਲੇ ਗਏ ਆ, ਜਿੱਥੇ ਵੀ ਉੱਥੇ ਕੋਈ ਹੈਗਾ ਜਾਣਦਾ ਵੀ, ਜਾਂ ਸਪੇਨ ਵਗੈਰਾ ਅਤੇ ਵੀ ਪੁਰਤਗਾਲ, ਜਿਵੇਂ ਇੱਦਾਂ ਦੀਆਂ ਕੰਟਰੀਆਂ। ਜੇ ਤੁਹਾਡੇ ਕੋਲ ਕੋਈ ਹੋਰ ਨਹੀਂ ਹੈਗਾ ਗਾ ਹੱਲ, ਤਾਂ ਤੁਸੀਂ ਉੱਥੇ ਜੇ ਤੁਹਾਡੇ ਕੋਈ ਜਾਣ ਪਛਾਣ ਵਾਲਾ ਹੈਗਾ ਵਾ, ਉੱਥੇ ਤੁਹਾਨੂੰ ਕੰਮ ਮਿਲਦਾ ਵਾ ਜਾਂ ਪੇਪਰ ਵਰਕ ਜਲਦੀ ਹੋ ਜਾਂਦਾ ਵਾ, ਅਤੇ ਤੁਸੀਂ ਉੱਥੇ ਆਪਦਾ ਜਾ ਕੇ ਪੇਪਰ ਬਣਾਓ। ਅਤੇ ਇੱਥੇ ਬਿਨਾਂ ਪੇਪਰਾਂ ਤੋਂ ਵੀ ਵੇਟ ਕਰਨ ਨਾਲੋਂ ਵੀ ਜੇ ਤੁਹਾਡਾ ਕੋਈ ਹੱਲ ਨਹੀਂ ਹੁੰਦਾ, ਅਤੇ ਜੇ ਤੁਹਾਡਾ ਇੱਥੇ ਹੀ ਹੱਲ ਹੁੰਦਾ ਵਾ ਕੋਈ ਵਕੀਲ ਕਰਕੇ, ਅਤੇ ਤੁਸੀਂ ਉਹ ਫਿਰ ਵਕੀਲ ਕਰਕੇ ਆਪਦਾ ਕੋਈ ਨਾ ਕੋਈ ਹੱਲ ਕਰੋ, ਕਿਉਂਕਿ ਬੈਠਣ ਨਾਲ ਕੁਛ ਵੀ ਨਹੀਂ ਹੁੰਦਾ। ਵੇਟ ਕਰਨ ਨਾਲ ਆਪਾਂ ਨੂੰ ਮਾੜੀ ਮੋਟੀ ਹਿੰਮਤ ਕਰਨੀ ਪੈਂਦੀ ਹੈ ਅਤੇ ਉਹਦੇ ਨਾਲ ਮਤਲਬ ਵੀ ਕੋਈ ਹੱਲ ਨਿਕਲਦਾ ਵਾ। ਅਤੇ ਠੀਕ ਹੈ ਜੀ, ਇਹ ਸੀ ਆਪਣੀ ਵੀਡੀਓ, ਅਤੇ ਵੀ ਤੁਹਾਨੂੰ I hope ਕਿ ਸਮਝ ਆ ਗਈ ਹੋਣੀ ਆ, ਕਿਉਂਕਿ ਹੁਣ ਵੀਰ ਜਿਹੜੇ ਕਈ ਨਵੇਂ ਆਏ ਆ, ਬਹੁਤ ਉਹਨਾਂ ਦੇ ਕਮੈਂਟ ਆ ਰਹੇ ਆ ਵੀ ਅਸੀਂ ਕਰਵਾ ਸਕਦੇ ਹਾਂ, ਅਸੀਂ ਕਰਵਾ ਸਕਦੇ ਹਾਂ। ਜਾਂ ਆਪਾਂ ਹੁਣ ਜਿਵੇਂ ਦੱਸਿਆ ਵੀਰ ਦੇ ਕੋਲ ਘੰਟਿਆਂ ਦੇ ਹਿਸਾਬ ਨਾਲ ਕੰਮ ਆ, ਉਹਨਾਂ ਨੇ ਪੁੱਛਿਆ ਅਤੇ ਵੀ ਉਹ ਨਹੀਂ ਕਰਵਾ ਸਕਦੇ ਗੇ। ਅਤੇ ਬਾਕੀ ਜਿਹੜੇ ਨਵੇਂ ਵੀਰ ਆਏ ਆ, ਜੇ ਤਾਂ ਉਹਨਾਂ ਕੋਲ ਵੀ ਇਹ ਹੈਗੇ ਆ ਪਾਗੇ ਬੂਸਤੇ, ਅਤੇ ਫਿਰ ਕੋਈ ਵੀ ਕਰਵਾ ਸਕਦਾ, ਭਲੇ ਪੁਰਾਣਾ ਕਿੰਨਾ ਟਾਈਮ ਹੋ ਗਿਆ ਆਏ ਨੂੰ ਜਾਂ ਨਵਾਂ ਆਇਆ ਵਾ। ਅਤੇ ਜਾਂ ਜਿਹੜੇ ਹਜੇ ਨਵੇਂ ਆਏ ਜਿਨ੍ਹਾਂ ਕੋਲ ਕੁਛ ਵੀ ਨਹੀਂ ਗਾ, ਅਤੇ ਉਹ ਵੀਰ ਮੇਰੇ ਜਿਹੜੇ ਨਹੀਂ ਕਰਵਾ ਸਕਦੇ, ਚਲੋ ਕੋਈ ਗੱਲ ਨਹੀਂ, ਤੁਸੀਂ ਆਪਣੇ ਪੇਪਰ ਸਿੱਧੇ ਕਰਵਾਓ, ਮਾਲਕ ਲੱਭੋ, ਕੰਮ ਕਰੋ। ਇਹ ਦਮਾਂਦਾ ਤਾਂ ਤੁਸੀਂ ਕਿਤੇ ਵੀ ਫਿਰ ਜਦੋਂ ਵੀ ਮਤਲਬ ਇਹ ਓਪਨ ਆ, ਜਦੋਂ ਮਰਜ਼ੀ ਭਰ ਕੇ ਤੁਸੀਂ ਇਹ ਫਾਰਮ ਅਤੇ ਦਮਾਂਦਾ ਕਰ ਸਕਦੇ ਆ। ਠੀਕ ਹੈ ਜੀ, ਇਹ ਸੀ ਆਪਣੀ ਵੀਡੀਓ। ਜੇ ਕੋਈ ਗਲਤੀ ਹੋ ਗਈ ਹੋਈ ਬੋਲਣ 'ਚ ਜਾਂ ਕੋਈ ਅੱਖਰ ਵਾਧਾ ਘਾਟਾ ਹੋ ਗਿਆ, ਤੇ ਉਹਦੇ ਲਈ ਆਪਾਂ ਮਾਫੀ ਚਾਹੁੰਦੇ ਹਾਂ। ਅਤੇ ਬਾਕੀ ਜੇ ਤੁਹਾਡੇ ਕੋਈ ਹੋਰ, ਆਪਾਂ ਤੁਹਾਨੂੰ ਵੈਸੇ ਤਾਂ ਆਨਸਰ ਦੇ ਹੀ ਦਿੰਦੇ ਹਾਂ, ਜਾਣਕਾਰੀ ਵਾਲੀ ਆਪਾਂ ਵੀਡੀਓ ਬਣਾ ਕੇ ਦੱਸਦੇ ਹਾਂ, ਬਾਕੀ ਮੈਸੇਜ ਕਰ ਸਕਦੇ ਹਾਂ। ਅਤੇ ਇਹਦੇ 'ਤੇ ਵੀ ਤੁਸੀਂ YouTube 'ਤੇ ਵੀ ਕਰ ਦਿਆ ਕਰੋ, ਜੇ ਕਿਸੇ ਵੀਰ ਨੇ ਭੈਣ ਨੇ ਹੋਰ ਕੋਈ ਜਾਣਕਾਰੀ ਲੈਣੀ ਹੁੰਦੀ ਹੈ, ਅਤੇ ਆਪਾਂ ਉਹਦਾ ਤੁਹਾਨੂੰ ਜ਼ਰੂਰ ਰਿਪਲਾਈ ਕਰਦੇ ਹਾਂ। ਅਤੇ ਠੀਕ ਹੈ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ 'ਚ। ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ।